30,000 ਕਹਿਣਾ ਮੈਂ, 30,000 ਦਾ ਮੋਟਰਸਾਈਕਲ ਨਹੀਂ ਕੋਈ ਦਿੰਦਾ, ਪਰ 30,000 ਦੇ ਵਿੱਚ ਤੁਹਾਨੂੰ ਨਾ ਸਪੈਸ਼ਲ ਐਡੀਸ਼ਨ ਦਵਾਵਾਂਗੇ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਹੁਣੀ ਨੰਬਰ ਡਾਇਲ ਕਰ ਲਓ, ਸਕਰੀਨ ਤੇ ਚੱਲੀ ਜਾਂਦਾ, ਨਾਂ ਬਾਈ ਦਾ ਜਗਜੀਤ ਆ।
ਹਾਂਜੀ।
ਚੱਕੋ ਮਿੱਤਰੋ, 4 ਲੱਖ ਤੇ 40,000 ਦਾ ਟਰੈਕਟਰ ਬਣ ਜੂ ਤੇ 4 ਲੱਖ 40,000 ਦਾ ਹੀ ਲੋਨ ਹੋ ਜੂ।
ਹਾਂਜੀ।
ਆਧਾਰ ਕਾਰਡ ਲਿਆਉਣ ਕੱਲਾ?
ਹਾਂ, ਆਧਾਰ ਕਾਰਡ ਤੇ ਬਸ ਫਾਈਲ ਕਰਦਾ ਜੀ। 22 ਮਾਡਲ ਜੀ।
ਇੰਡੋ ਫਾਰਮ।
ਹਾਂਜੀ।
ਓਕੇ, ਤੇ ਆਪਣੇ ਕਿੰਨੀਆਂ ਸਪੀਡਾਂ 'ਚ, ਕੀ ਗੱਲ ਪਤਾ ਬਈ ਇਹ?
ਇਹ 2 ਸਪੀਡ ਚ ਹੈ ਜੀ।
ਹਾਂਜੀ।
ਤੇ 18-1900 ਘੰਟਾ ਚੱਲਿਆ ਜੀ, ਸਾਰਾ ਟਰੈਕਟਰ ਸੀਲਡ ਹੈ।
ਅੱਛਾ।
ਨਾਲ ਦੇ 90 ਪੈਸੇ ਟਾਇਰ ਨੇ ਜੀ ਟਰੈਕਟਰ ਦੇ।
ਟਾਇਰ ਵੀ ਨਾਲ ਦੇ ਨੇ।
ਹਾਂਜੀ।
ਧਰਮੇ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ ਜੀ। ਇਹ ਤੇ 3.5 ਤੋਂ 3.75 ਲੱਖ ਦਾ ਲੋਨ ਕਰਵਾ ਦੇਂਗੇ ਜੀ, ਜੂਜੀ ਗੇਅਰ ਦੇ ਵਿੱਚ ਹੈ ਜੀ।
ਓਕੇ, ਜੂਜੀ ਗੇਅਰ ਆ, 3 ਸਪੀਡ ਹੈ ਇਹ।
ਹਾਂਜੀ, ਡਬਲ ਡਿਸਟ੍ਰੀਬਿਊਟਰ।
ਠੀਕ ਆ ਬਾਈ। ਲੈ ਵੀ ਗਿੱਦੜਬਾਹੇ ਵਾਲਿਓ, ਅੱਜ ਨਾ ਤੁਹਾਡੇ ਏਰੀਏ ਦੇ ਵਿੱਚੋਂ ਤੁਹਾਨੂੰ ਬਾਹਲੇ ਘੈਂਟ ਸੱਜਣ ਦੇ ਨਾਲ ਮਿਲਾਉਣ ਲੱਗਿਆ। ਨਾਂ ਬਾਈ ਦਾ ਜਗਜੀਤ ਹੈ। ਉਹਨੇ ਲੋਕਾਂ ਦੇ ਮਨ ਨੂੰ ਵੀ ਜਿੱਤ ਰੱਖਿਆ। ਜਿੱਤ ਰੱਖਿਆ ਤਾਂ ਕਰਕੇ ਕਿਉਂਕਿ ਬਹੁਤ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਨਾ ਉਹ ਤੁਹਾਡੇ ਤੱਕ ਪਹੁੰਚਾਉਂਦਾ ਹੀ ਰਹਿੰਦਾ ਹੈ। ਬਹੁਤ ਭਰਾ ਤਾਂ ਉਹਨੂੰ ਜਾਣਦੇ ਹੀ ਹੋਣਗੇ, ਜਿਹੜੇ ਸੱਜਣ ਨਹੀਂ ਜਾਣਦੇ ਅੱਜ ਉਹਨਾਂ ਨੂੰ ਮਿਲਾ ਦਿੰਨੇ ਆ। ਤੇ ਹੁਣ ਜਿਹੜੇ ਸੱਜਣ ਵੀਡੀਓ ਵੇਖ ਰਹੇ ਆ, ਮੈਂ ਉਹਨਾਂ ਨੂੰ ਇਹ ਕਹਿ ਦਿੰਦਾ ਬਾਈ ਤੁਸੀਂ ਸ਼ੇਅਰ ਕਰਕੇ ਉਹ ਸੱਜਣਾ ਮਿੱਤਰਾਂ ਤੱਕ ਵੀ ਪਹੁੰਚਾ ਦਿਓ ਜਿਹੜੇ ਚੰਗੀਆਂ ਕੰਡੀਸ਼ਨਾਂ ਦੇ ਘੈਂਟ ਟਰੈਕਟਰ ਲੱਭ ਰਹੇ ਆ, ਉਹਨਾਂ ਦੇ ਨਾਲ ਵੀ ਆਪਾਂ ਬਾਈ ਨੂੰ ਮਿਲਾ ਦਈਏ। ਪਹਿਲਾਂ ਤੁਹਾਡੇ ਸਨਮੁਖ ਕਰਨ ਲੱਗਿਆ। ਵੀਰੇ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਜਗਜੀਤ, ਕੀ ਹਾਲ ਨੇ? ਲੈ ਮਿੱਤਰੋ, ਆਹ ਬਾਈ ਹੈ ਜਗਜੀਤ, ਬਾਹਲੇ ਘੈਂਟ ਘੈਂਟ ਟਰੈਕਟਰ ਲਿਆਉਂਦਾ ਧਰਮੇ।
ਠੀਕ ਹੈ ਬਾਈ, ਵਧੀਆ ਜੀ।
ਉਹ ਇੰਡੋ ਫਾਰਮ ਖੜਾ ਆ। ਜਿਹੜੇ ਕਹਿੰਦੇ ਨੇ ਸੱਜਣ ਵੀ ਬਈ 36 30 ਲੱਭਦੇ ਨਹੀਂ ਸਪੈਸ਼ਲ ਐਡੀਸ਼ਨ ਵਾਲੇ, ਜੱਗੇ ਬੌਸ ਵਾਲੇ ਟਰੈਕਟਰ ਲੱਭਦੇ ਨਹੀਂ ਬਾਈ, ਉਹ ਵੀ ਟਰੈਕਟਰ ਇਹ ਅਕਸਰ ਲਿਆ ਕੇ ਵੇਚਦੇ ਹੀ ਰਹਿੰਦਾ।
ਹਾਂ, ਹਾਂਜੀ।
ਤੇ ਜਗਜੀਤ ਬਾਈ, ਆਪਾਂ ਕੱਲੇ ਕੱਲੇ ਬਾਰੇ ਜਾਣਕਾਰੀ ਦੇਣੀ ਆ, ਤੇ ਇੱਥੋਂ ਸ਼ੁਰੂਆਤ ਕਰੀਏ ਕਿ ਉਧਰੋਂ ਕਰੀਏ?
ਹਾਂਜੀ। ਹਾਂਜੀ, ਤੁਸੀਂ ਦੱਸੋ ਜੀ।
ਉੱਥੋਂ ਕਰਕੇ ਲਿਆਉਣੇ ਇੰਡੋ ਫਾਰਮ ਤੋਂ ਹਨਾ।
ਹਾਂਜੀ।
ਕੱਲੇ ਕੱਲੇ ਦਾ ਨੰਬਰ ਵੀ ਦੱਸੀ ਚੱਲਿਓ, ਕੱਲੇ ਕੱਲੇ ਦਾ ਰੇਟ ਵੀ ਦੱਸੀ ਚੱਲਿਓ, ਕੰਡੀਸ਼ਨ ਵੀ ਦੱਸੀ ਚੱਲਿਓ।
ਹਾਂਜੀ।
ਜੇ ਕੋਈ ਪਾਰਟ ਪੇਂਟ ਹੋਇਆ, ਕਈ ਵਾਰ ਹੁੰਦਾ ਹੈ ਨਾ, ਤਾਂ ਉਹ ਵੀ ਦੱਸ ਦੇਣਾ ਆਪਾਂ ਨੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਤੇ ਆਪਾਂ ਸ਼ੁਰੂਆਤ ਕਰਦੇ ਹਾਂ ਬਾਈ ਇਹ ਤੋਂ, ਤੇ ਦੱਸਿਓ ਇਹਦੇ ਬਾਰੇ ਪਹਿਲਾਂ ਕੀ ਗੱਲਬਾਤ ਹੈ।
ਹਾਂਜੀ। ਇਹ 2022 ਮਾਡਲ ਹੈ ਜੀ, ਇੰਡੋ ਫਾਰਮ 3065 ਜੀ, 65 ਹਾਰਸ ਪਾਵਰ ਦਾ ਟਰੈਕਟਰ ਹੈ ਜੀ।
22 ਮਾਡਲ, ਅੱਛਾ, 65 ਹਾਰਸ ਪਾਵਰ ਦਾ, 30 65 22 ਮਾਡਲ ਇੰਡੋ ਫਾਰਮ।
22 ਮਾਡਲ ਜੀ। ਹਾਂਜੀ।
ਓਕੇ, ਤੇ ਆਪਣੇ ਕਿੰਨੀਆਂ ਸਪੀਡਾਂ 'ਚ, ਕੀ ਗੱਲ ਪਤਾ ਬਈ ਇਹ?
ਇਹ 2 ਸਪੀਡ ਚ ਹੈ ਜੀ।
ਹਾਂਜੀ।
ਤੇ 18-1900 ਘੰਟਾ ਚੱਲਿਆ ਜੀ, ਸਾਰਾ ਟਰੈਕਟਰ ਸੀਲਡ ਹੈ।
ਅੱਛਾ,
ਨਾਲ ਦੇ 90 ਪੈਸੇ ਟਾਇਰ ਨੇ ਜੀ ਟਰੈਕਟਰ ਦੇ।
ਟਾਇਰ ਵੀ ਨਾਲ ਦੇ ਨੇ।
ਹਾਂਜੀ।
ਧਰਮੇ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਜਗਜੀਤ ਲਿਸਕਾ ਇਹ ਬਾਹਲੀਆਂ ਮਾਰੀ ਜਾਂਦਾ, ਇਹ ਓਰੀਜਨਲ ਹੀ ਆ ਬਾਈ?
ਹਾਂ, ਸਾਰਾ ਓਰੀਜਨਲ ਹੈ ਜੀ, A to Z ਸਾਰਾ ਓਰੀਜਨਲ ਹੈ ਜੀ।
ਅੱਛਾ, ਪਰ ਧਰਮੇ ਉਰੇ ਹੀ ਸੱਚ, ਜੇ ਕਈ ਵਾਰ ਨਾ ਤੈਨੂੰ ਮੈਂ ਦੱਸਦਾ, ਜੇ ਕੋਈ ਚੀਜ਼ ਪੇਂਟ ਹੋਵੇ ਨਾ, ਸਭ ਤੋਂ ਪਹਿਲਾਂ ਇੱਥੇ ਰੰਗ ਉੱਡਦਾ, ਇੱਥੇ ਰੰਗ ਵੱਜਦਾ, ਇਹ ਓਰੀਜਨਲ ਹੀ ਪਿਆ ਹਨਾ ਬਾਈ?
ਹਾਂਜੀ, ਸਾਰਾ ਓਰੀਜਨਲ ਹੈ, ਸਾਰਾ ਹੀ ਸੀਲਡ ਹੈ ਜੀ ਟਰੈਕਟਰ।
ਹਾਂ, ਸਾਰੇ ਸੀਲਡ।
ਹਾਂਜੀ।
ਧਰਮੇ ਪਿਛਲੇ ਪਾਸੇ ਵੀ ਦਿਖਾ ਬਾਈ, ਆਹ ਰਿਮਾਂ ਰਿਮਾਂ ਚੈੱਕ ਕਰਵਾ ਦੇ, ਦੇਖੀ ਮਗਰਾਡਾ ਦਾ ਅੰਦਰੋਂ, ਇਧਰਲੇ ਪਾਸੇ ਵੀ ਲਿਆ ਟਿਊਬਾਂ ਟਾਬਾਂ ਤੇ ਚੈੱਕ ਕਰਵਾ, ਡੰਡੇ ਵਾਲੇ ਸਟਿੱਕਰ, ਲਿੰਕ ਵਾਲੇ ਸਟਿੱਕਰ ਹਾਲੇ ਤੱਕ ਨਾਲ ਦੇ ਖੜੇ ਆ ਬਾਈ ਹਨਾ।
ਕਲੱਚ ਤੱਕ ਸੀਲਡ ਹੈ ਜੀ ਟਰੈਕਟਰ ਦਾ ਅਜੇ ਤੱਕ। ਹਾਂਜੀ।
ਇਹ ਆਪਾਂ ਡਬਲ ਡਿਸਟ੍ਰੀਬਿਊਟਰ ਚ ਆ ਜਾਂਦਾ ਬਾਈ, 2 ਸਪੀਡ ਚ ਆ, 22 ਮਾਡਲ ਹੈ।
ਹਾਂਜੀ। ਹਾਂਜੀ।
ਘੰਟੇ ਚੱਲਿਆ 1800,
18 ਤੋਂ 1900 ਦੇ ਲਗਭਗ ਚੱਲਿਆ ਜੀ।
ਓਕੇ, 18-1900 ਘੰਟਾ ਚੱਲਿਆ ਹੋਇਆ।
ਹਾਂਜੀ।
ਤੇ 65 ਹਾਰਸ ਪਾਵਰ ਦਾ।
65 ਹਾਰਸ ਪਾਵਰ ਦਾ ਜੀ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਹਨੂਮਾਨਗੜ੍ਹ ਨੰਬਰ ਹੈ ਜੀ, ਫਸਟ ਪਾਰਟੀ ਦਾ ਜੀ।
ਓਕੇ, ਹਨੂਮਾਨਗੜ੍ਹ ਦਾ ਨੰਬਰ ਹੈ।
ਹਾਂਜੀ।
ਇਹਦੇ ਪਰ ਲੋਨ ਕਿੰਨੇ ਕੁ ਦਾ ਹੋ ਜੂ?
ਇਹ ਤੇ 3.5 ਤੋਂ 3.75 ਲੱਖ ਦਾ ਲੋਨ ਕਰਵਾ ਦੇਂਗੇ ਜੀ।
3.5 ਤੋਂ 3.75 ਲੱਖ ਦਾ।
ਹਾਂਜੀ।
ਤੇ ਜੇ ਗੱਲ ਕਰੀਏ ਹੁਣ ਆਪਾਂ ਇਹਦੀ ਡਿਮਾਂਡ ਕੀ ਰੱਖੀ ਆ ਬਾਈ?
ਇਹਦੀ 4,45,000 ਜੀ।
4,45,000।
ਹਾਂਜੀ।
ਫਿਰ ਤਾਂ ਬਚੇ ਹੀ ਕੁਛ ਨਹੀਂ ਪੈਸੇ।
ਹਾਂਜੀ।
ਰੁਪਈਏ ਸਾਰਾ 65-70,000 ਰਹਿ ਗਿਆ ਮੰਗਣਾ।
ਹਾਂਜੀ।
ਬਾਕੀ ਲੋਨ ਹੋ ਜੂ।
ਬਾਕੀ ਲੋਨ ਹੋ ਜਾਊਗਾ ਜੀ। 3.5 ਤੋਂ 3.75 ਲੱਖ ਦਾ ਲੋਨ ਹੋ ਜਾਊਗਾ ਜੀ।
ਲੈ ਮਿੱਤਰੋ, 3.75 ਦਾ ਲੋਨ ਹੋ ਜੂ।
4,45,000 ਜੀ।
4,45,000।
ਹਾਂਜੀ।
ਦਵਾਂਗੇ ਕਿੰਨੇ ਦਾ? ਚਲੋ ਉਹ ਵੀ ਦੱਸ ਦੇ ਹੁਣ।
4,35,000 ਦਾ ਰੇਟ ਦੇ ਦਾਂਗੇ ਜੀ।
ਚੱਕੋ ਮਿੱਤਰੋ, ਰੁਪਈਏ ਜਮਾ ਥੋੜੇ ਜਿਹੇ ਰਹਿ ਗਏ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਨਾ, ਹੁਣ ਹੀ ਫੋਨ ਲਾ ਲਓ। ਪਿੰਡ ਖੜੇ ਚੁੱਗੇ ਕਲਾਂ ਦੇ ਵਿੱਚ ਬਈ, ਹਨਾ?
ਹਾਂਜੀ।
ਚੁੱਗੇ ਕਲਾਂ ਤੇ ਚੁੱਗੇ ਖੁਰਦ ਦੋ ਪਿੰਡ ਨੇ। ਚੁੱਗੇ ਖੁਰਦ ਹੈਗਾ ਮਿਹਰ ਮਿੱਤਰ ਦਾ ਪਿੰਡ, ਜਿਹਨੂੰ ਕਮੇਡੀਅਨ ਸਾਰੇ ਜਾਣਦੇ ਨੇ।
ਹਾਂਜੀ। ਹਾਂਜੀ।
ਤੇ ਬਾਈ ਹੁਣ ਇਹਦੀ ਡਿਟੇਲ ਦੱਸ ਦੇ, ਇਹ ਕਿੰਨਾ ਮਾਡਲ ਹੈ?
ਇਹ 2014 ਮਾਡਲ ਹੈ ਜੀ ਤੇ 12ਵੇਂ ਮਹੀਨੇ ਦਾ, 15 ਦੀ ਕਾਪੀ ਹੈ ਜੀ ਇਹਦੀ।
ਅੱਛਾ, ਯਾਨੀ ਕਿ 14 ਦੇ 12ਵੇਂ ਮਹੀਨੇ ਦਾ ਨਿਕਲਿਆ ਹੋਇਆ, 15 ਮਾਡਲ ਮੰਨੀਏ।
ਹਾਂਜੀ।
ਓਕੇ, ਤੇ ਟਰਬੋ ਸੁਪਰ ਆ ਜਾਂਦਾ ਬਈ ਇਹ ਸਪੈਸ਼ਲ ਐਡੀਸ਼ਨ ਦੇ ਵਿੱਚ।
ਹਾਂਜੀ, ਸਪੈਸ਼ਲ ਐਡੀਸ਼ਨ ਹੈ ਜੀ। ਹਾਂਜੀ।
ਓਕੇ, ਤੇ ਜੇ ਗੱਲ ਕਰੀਏ ਬਈ ਇਹਦਾ ਨੰਬਰ ਕਿੱਥੋਂ ਦਾ?
ਇਹਦਾ ਹਰਿਆਣਾ ਨੰਬਰ ਹੈ ਜੀ।
HR number ਹੈ।
ਹਾਂਜੀ।
ਹਾਂਜੀ, ਓਕੇ, ਨਾਂ ਕਰਾ ਕੇ ਵੀ ਆਪਾਂ ਦੇ ਦਾਂਗੇ।
NOC ਮਿਲੂਗੀ ਜੀ। ਹਾਂਜੀ, ਕੋਈ ਗੱਲ ਨਹੀਂ, ਨਾਂ ਕਰਵਾ ਕੇ ਦੇ ਦਾਂਗੇ ਜੀ।
ਨਾ ਕਰਾਉਣ ਤੇ ਕਿੰਨੇ ਕੁ ਪੈਸੇ ਲੱਗ ਜਾਂਦੇ ਆ?
10,000 ਦੇ ਲਗਭਗ ਦਾ ਖਰਚਾ ਆ ਜਾਂਦਾ ਜੀ, ਚੂਜੀ ਗੇਅਰ ਦੇ ਵਿੱਚ ਹੈ ਜੀ।
ਅੱਛਾ, ਓਕੇ, ਜੂਜੀ ਗੇਅਰ ਆ, 3 ਸਪੀਡ ਹੈ ਇਹ।
ਹਾਂਜੀ, ਡਬਲ ਡਿਸਟ੍ਰੀਬਿਊਟਰ ਜੀ।
ਠੀਕ ਆ ਬਾਈ। ਟਾਇਰਾਂ ਦੀ ਕੀ ਕੰਡੀਸ਼ਨ ਹੋ ਬਾਈ ਇਹਦੀ?
ਪਿਛਲੇ ਟਾਇਰ ਅੱਧੇ ਲਾ ਲਓ ਜੀ, ਅਗਲੇ ਟਾਇਰ ਬਿਲਕੁਲ ਨਵੇਂ ਨੇ ਜੀ।
ਬਿਲਕੁਲ ਨਵੇਂ ਆ।
ਹਾਂਜੀ।
ਮਾਡਲ ਦੱਸਿਆ ਸੀ ਤੁਸੀਂ ਨੇ 14 ਮਾਡਲ ਆ।
2014 ਮਾਡਲ ਹੈ ਜੀ, 15 ਦੀ ਆਰਸੀ ਹੈ, 14 ਦੇ ਲਾਸਟ ਦਾ ਜੀ।
ਹਾਂ, ਲਾਸਟ। ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ?
ਇਹਦੇ ਵੀ 4 ਲੱਖ ਦੇ ਲਗਭਗ ਦਾ ਲੋਨ ਹੋ ਜਾਊਗਾ ਜੀ।
ਡਿਮਾਂਡ ਕੀ ਹੈ ਇਹਦੀ?
ਇਹਦੀ 4,45,000 ਜੀ।
4,45,000 ਡਿਮਾਂਡ ਹੈ, 4 ਲੱਖ ਦਾ ਲੋਨ ਹੋ ਜੂ।
ਹਾਂਜੀ।
ਦਵਾਂਗੇ ਕਿੰਨੇ ਦਾ ਇਹ?
ਇਹ 4,40,000 ਦਾ ਦੇ ਦਾਂਗੇ ਜੀ।
ਚਾਰ ਹੀ ਨਾਲ ਗੱਲ ਨਹੀਂ ਬਣਨੀ, ਘੱਟ ਕਰ ਥੋੜ੍ਹੀ।
ਹੈਂ, 35,000 ਦਾ ਕਰ ਦਿਓ।
ਚੱਕੋ ਮਿੱਤਰੋ, 30 ਦਾ ਹੀ ਹੋ ਜੂ ਯਾਰ, ਠੀਕ ਹੈ ਨਾ? ਆਜੋ, 30,000 ਲਿਆਓ, ਸਿਰਫ ਸਪੈਸ਼ਲ ਐਡੀਸ਼ਨ ਲੈ ਜਾਓ। ਸਹੀ ਗੱਲ ਆ।
ਹਾਂਜੀ।
30,000 ਕਹਿਣਾ ਮੈਂ, 30,000 ਦਾ ਮੋਟਰਸਾਈਕਲ ਨਹੀਂ ਕੋਈ ਦਿੰਦਾ, ਪਰ 30,000 ਦੇ ਵਿੱਚ ਤੁਹਾਨੂੰ ਨਾ ਸਪੈਸ਼ਲ ਐਡੀਸ਼ਨ ਦਵਾਵਾਂਗੇ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਹੁਣੀ ਨੰਬਰ ਡਾਇਲ ਕਰ ਲਓ, ਸਕਰੀਨ ਤੇ ਚੱਲੀ ਜਾਂਦਾ ਨਾ ਬਾਈ ਦਾ ਜਗਜੀਤ ਆ।
ਹਾਂਜੀ।
ਤੇ ਬਾਈ ਜਿਹੜਾ ਆਹ ਖੜਾ ਹੋਣਾ ਵੀ ਦੱਸ ਦਈਏ,
ਇਹ ਵੀ 2014 ਮਾਡਲ ਹੈ ਜੀ। ਇਹ ਵੀ 12ਵੇਂ ਮਹੀਨੇ ਦਾ ਜੀ, 15 ਦੀ ਆਰਸੀ ਹੈ।
14 ਮਾਡਲ ਹੈਗਾ। ਲੈ, ਮਹੀਨੇ ਲਾਸਟ ਵਾਲੀ ਵੱਧ ਲਈ ਖੜਾ ਅੱਜ ਹੈ।
ਹਾਂ, ਦੋਨੇ ਸਕੇ ਭਰਾ ਹੀ ਨੇ ਜੀ।
ਅੱਛਾ, ਸਕੇ ਭਰਾ ਨੇ।
ਹਾਂ, 12ਵੇਂ ਮਹੀਨੇ ਦੇ ਨੇ, 15 ਦੀਆਂ ਆਰਸੀਆਂ ਜੀ।
ਹਾਂ, ਉਹਨੇ ਥੋੜੇ ਵੱਧ ਗੇੜੇ ਦੇ ਦੇ ਨੇ, ਘੱਟ ਦੇ ਤੇ ਹੋਣਗੇ, ਫਰਕ ਆਹੀ ਆ।
ਹਾਂਜੀ, ਇਹਦੇ। ਹਾਂਜੀ।
ਇਹਦੇ ਟਾਇਰ ਨਵੇਂ ਵਰਗੇ ਪਏ ਆ।
ਹਾਂਜੀ, BKT ਦਾ ਚੌਂਕੜਾ ਜੀ ਚਾਰੇ।
ਕਿੰਨਾ ਕੁ ਚੱਲ ਗਿਆ ਹੁਣ? ਹਾਂਜੀ,
BKT ਦੇ ਚੌਂਕੜਾ ਜੀ ਚਾਰੇ, 90 95 ਪੈਸੇ।
ਅੱਛਾ, 14 ਮਾਡਲ ਆ, ਲਾਸਟ ਮਹੀਨੇ ਦਾ ਬਾਈ। ਚੱਲਿਆ ਕਿੰਨਾ ਕੁ ਹੋਇਆ ਇਹ?
ਇਹ 2000 ਘੰਟੇ ਦੇ ਲਗਭਗ ਚੱਲਿਆ ਹੋਇਆ ਜੀ।
ਅੱਛਾ, 2000 ਦੇ ਕਰੀਬ।
ਹਾਂਜੀ।
ਓਕੇ ਬਾਈ, ਜਿਹੜੀ ਆ ਰਬੜਾਂ ਨੇ, ਇਹ ਸਾਰੀ ਨਾਲ ਦੀਆਂ ਨੇ?
ਹਾਂਜੀ, ਸਾਰੀਆਂ A to Z ਨਾਲ ਦੀਆਂ ਨੇ ਜੀ।
ਘਰ ਮੈਂ ਰਬੜਾਂ ਹੀ ਪਿਹਾ ਜਾਂ ਉਵੇਂ ਖੜੀਆਂ ਨੇ ਇਹਦੀਆਂ ਤਾਂ ਹੈ। ਘੈਂਟ ਆ ਬਾਬਾ ਫਿਰ ਤਾਂ। ਆਹ ਦੇਖੀ, ਆਹ ਬਲਾਕ ਬਲੂਕ ਚੈੱਕ ਕਰਾ ਦੇ, ਆ ਪੈਰਦਾਨ ਜੀ ਚੈੱਕ ਕਰਾ ਦੇ, ਉੱਥੋਂ ਆਹ ਕਰਵਾ ਦੇ ਸਾਰੇ। ਆ ਲੀਵਰ ਦੇ ਉੱਪਰੋਂ ਦਿਖਾ ਦੇ, ਲੈ ਆ ਜਮੀ ਪੂਰਾ ਪੂਰਾ ਮਾਰਕਾ ਖੜਾ। ਇਹ ਵੀ ਜੂਜੀ ਗੇਅਰ ਦੇ ਵਿੱਚ ਆ, 3 ਸਪੀਡ ਚ ਪਲੱਸ ਵਾਲਾ ਹੈ ਬਾਈ।
ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਬਾਈ ਇਹ ਵੀ। ਕਨੋਪੀਆਂ ਦੋਨਾਂ ਦੀ ਲੱਗੀ ਹੋਈਆਂ ਨੇ ਨਾ।
ਹਾਂਜੀ, ਥੋੜਾ ਬਹੁਤ ਤਾਂ ਮਤਲਬ ਜੀ ਹੋ ਜਾਂਦਾ ਪੇਂਟ ਜੀ, ਪਰ ਜ਼ਿਆਦਾ ਨਹੀਂ ਗਾ ਜੀ।
ਹਾਂ, ਅੱਛਾ, ਇਹ ਕਿੰਨੇ ਦਾ ਬਣੂ ਬਾਈ?
ਇਹਦਾ ਰੇਟ ਕਰਦੇ ਜੀ 4,85,000 ਜੀ।
4,85,000।
ਹਾਂਜੀ।
ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ 4,75,000 ਦਾ ਦੇ ਦਾਂਗੇ ਜੀ।
4 ਲੱਖ ਤੇ 75, ਹੋਰ ਆ ਜਾਣਾ ਥੋੜਾ ਜਿਹਾ ਹੇਠਾਂ।
70 ਕਰ ਲਓ ਜੀ।
ਹੈਂ, 70, ਥੋੜਾ ਜਿਹਾ ਵੱਧ ਫਰਕ ਨਹੀਂ ਪੈਣਾ ਜੇ ਮੈਂ ਵੱਧ ਪਾ ਦਾਂ? 4.5 ਦਾ ਹੋ ਜੂ?
ਨਾ ਜੀ, ਬੜਾ ਧੱਕਾ।
ਚਲ 4,60,000 ਦਾ ਹੋਊ ਯਾਰ, ਠੀਕ ਹੈ ਨਾ?
ਠੀਕ ਹੈ ਜੀ।
ਹੁਣ ਤਾਂ ਨਹੀਂ ਬੜਾ ਧੱਕਾ?
ਕੋਈ ਗੱਲ ਨਹੀਂ ਜੀ।
ਹਾਂ, ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਜਮੀ ਨਵਾਂ ਜਿਹਾ ਪ੍ਰੀਤ ਯਾਰ।
ਹਾਂਜੀ।
ਰਾਜਸਥਾਨ ਨੰਬਰ ਹੈ ਇਹ?
ਹਾਂਜੀ, ਇਹ ਰਾਜਸਥਾਨ ਨੰਬਰ ਹੈ ਜੀ, ਹਨੂਮਾਨਗੜ੍ਹ ਦਾ ਨੰਬਰ ਹੈ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਧਰਮੇ ਮੂਹਰੇ ਦੇਖ ਲੈ, ਟਾਇਰਾਂ ਦੇ ਹਜੇ ਤੱਕ ਮਾਰ ਕੇ ਵੀ ਨਹੀਂ ਕਸੇ।
ਹਾਂ, ਸਿਰਫ 1000 ਕੁ ਘੰਟੇ ਦੇ ਲਗਭਗ ਚੱਲਿਆ ਹੋਇਆ ਜੀ ਟਰੈਕਟਰ।
1000 ਘੰਟਾ ਓਰੀਜਨਲ?
ਹਾਂ, ਓਰੀਜਨਲ ਜੀ।
ਧਰਮੇ ਰਿਮ ਬਾਹਲੇ ਸਾਫ਼ ਪਏ ਨੇ ਦੇਖ ਬਾਈ। ਬਈ ਨਾਲ ਦੀ ਨੇ ਇਹ?
ਹਾਂ ਹਾਂ, ਸਾਰਾ ਕੁਝ A to Z ਨਾਲ ਦਾ ਹੀ, ਸਾਰਾ ਓਰੀਜਨਲ ਹੈ ਜੀ A to Z।
Okay.
ਹਾਂ, ਸਾਰਾ ਸੀਲਡ ਹੈ ਜੀ A to Z।
ਅੱਛਾ, ਸਾਰਾ ਸੀਲਡ ਹੈ।
ਹਾਂਜੀ।
ਹੁੱਕ ਹੱਕ ਵੀ ਜਮੀ ਨਵੀਂ ਪਈ ਹੈ। ਮਾਡਲ ਦੱਸਿਆ 23 ਬਾਈ?
ਹਾਂਜੀ, 23 ਦੇ 10ਵੇਂ ਮਹੀਨੇ ਦਾ ਜੀ।
ਹਾਂ।
RC 24 ਦੀ ਹੈ।
24 ਚ RC ਹੈ।
ਹਾਂਜੀ।
ਇਹ ਵੀ 2 ਸਪੀਡ ਚ ਡਬਲ ਪੰਪ ਹੈ?
2 ਸਪੀਡ, ਹਾਂਜੀ ਹਾਂਜੀ, ਡਬਲ ਡਿਸਟ੍ਰੀਬਿਊਟਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ।
ਛਤਰੀ ਨਵੀਂ ਹੈ। ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ ਜਗਜੀਤ?
ਇਹਦੇ ਤਾਂ ਪੂਰੇ ਦਾ ਪੂਰਾ ਹੀ ਕਰਵਾ ਦਾਂਗੇ ਜੀ।
ਫੁੱਲ?
ਫੁੱਲ ਲੋਨ ਕਰਵਾ ਦਾਂਗੇ ਜੀ।
ਸੌਦਾ ਕਿੰਨੇ ਦਾ ਹੋਊ ਫਿਰ, ਉਹ ਦੱਸ ਦੇ ਲੈ।
ਇਹਦਾ ਰੇਟ ਕਰਦੇ ਜੀ 4,65,000 ਜੀ।
ਹਾਂ, ਦਵਾਂਗੇ ਕਿੰਨੇ ਦਾ, ਉਹ ਵੀ ਦੱਸ ਦਈਏ।
4,55,000 ਦਾ ਰੇਟ ਦੇ ਦਾਂਗੇ ਜੀ।
ਥੋੜਾ ਜਿਹਾ ਹੋਰ ਰਿਆਇਤ ਕਰ ਲਾ।
4.5 ਲੱਖ ਦਾ ਦੇ ਦਾਂਗੇ, 4.5 ਦੇ ਲਗਭਗ ਦਾ ਹੀ ਲੋਨ ਕਰਵਾ ਦਾਂਗੇ ਜੀ।
ਫਿਰ ਐਂ ਕਰ, ਇੱਕ ਗੱਲ ਮੰਨੇਗਾ?
ਹਾਂਜੀ।
4,40,000 ਦਾ ਦੇ ਦਈਏ?
ਠੀਕ ਹੈ ਜੀ, ਦੇ ਦਿਓ ਜੀ।
ਚੱਕੋ ਮਿੱਤਰੋ, 4,40,000 ਦਾ ਟਰੈਕਟਰ ਬਣ ਜੂ ਤੇ 4,40,000 ਦਾ ਹੀ ਲੋਨ ਹੋ ਜੂ।
ਹਾਂਜੀ।
ਆਧਾਰ ਕਾਰਡ ਲਿਆਉਣ ਕੱਲਾ?
ਹਾਂ, ਆਧਾਰ ਕਾਰਡ ਤੇ ਬਸ ਫਾਈਲ ਖਰਚਾ ਜੀ।
ਫਾਈਲ ਖਰਚਾ ਲਿਆਉਣ।
ਹਾਂਜੀ।
ਕੋਈ ਚੱਕਰ ਨਹੀਂ, ਉਹ ਤਾਂ ਦਊਗਾ ਹੀ ਅਗਲਾ, ਹਨਾ? ਤੇ ਲੈ ਮਿੱਤਰੋ, ਦੁਬਾਰਾ ਦੱਸ ਦਿੰਨੇ ਆ, ਪਿੰਡ ਖੜਿਆ ਬਈ ਚੁੱਘੇ ਕਲਾਂ।
ਹਾਂਜੀ।
ਇਹ ਕਿੱਥੇ ਜੇ ਪੈ ਗਿਆ ਜੱਗੀ ਜੀ, ਉਹ ਦੱਸ ਦਿਓ।
ਇਹ ਚੁੱਘੇ ਕਲਾਂ ਪਿੰਡ ਜੀ, ਬੱਲੋਆਣੇ ਦੇ ਨੇੜੇ ਰਹਿ ਜਾਂਦਾ ਜੀ, ਟੋਲ ਪਲਾਜ਼ੇ ਦੇ।
ਟੋਲ ਪਲਾਜ਼ੇ ਦੇ ਨੇੜੇ, ਜਦੋਂ ਬਠਿੰਡੇ ਤੋਂ ਆਪਾਂ ਜਾਂਦੇ ਆ ਗਿੱਦੜਬਾਹੇ ਨੂੰ।
ਗਿੱਦੜਬਾਹੇ ਨੂੰ, ਸੈਂਟਰ 'ਚ ਰਹਿ ਗਿਆ।
ਹਾਂ, ਓਕੇ। ਨੰਬਰ ਤੁਹਾਡਾ ਕਿੰਨਾ?
ਨੰਬਰ ਹੈਗਾ ਜੀ 9877 335732।
ਹਾਂਜੀ। ਓਕੇ। ਤੇ ਲੈ ਮਿੱਤਰੋ, ਨੰਬਰ ਸਕਰੀਨ ਤੇ ਚਲਾਤਾ। ਜੇ ਤੁਸੀਂ ਨੇ ਮੇਲਾ ਲੁੱਟਣਾ ਨਾ, ਹੁਣੀ ਬਾਈ ਨੂੰ ਫੋਨ ਲਾ ਲਓ। ਕਈ ਸੱਜਣ ਸੋਚਦੇ ਹੋਣਗੇ ਬਾਈ ਯਾਰ ਪੇਮੈਂਟ ਘੱਟ ਹੈ, ਤਾਂ ਲੋਨ ਦੀ ਸੁਵਿਧਾ ਵੀ ਉਪਲਬਧ ਹੈਗੀ ਹੈ।
ਹਾਂਜੀ।
ਤੇ ਜੇ ਤੁਹਾਡੇ ਕੋਲੇ ਕੋਈ ਪੁਰਾਣਾ ਟਰੈਕਟਰ ਆਪਾਂ ਰੱਖ ਲਾਂਗੇ ਵਿੱਚ?
ਹਾਂਜੀ ਹਾਂਜੀ, ਘੱਟ।
ਤੇ ਲੈ ਮਿੱਤਰੋ, ਉਹ ਵੀ ਚੱਕ ਲਿਓ, ਉਹ ਤੇ ਆ ਜਿਓ, ਇਹ ਤੇ ਬਹਿ ਕੇ ਵਗ ਜਿਓ। ਨੰਬਰ ਡਾਇਲ ਕਰ ਲਓ, ਹੁਣੀ ਸਕਰੀਨ ਤੇ ਚਲਾ।